ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਪਤਲੇ ਤੋਂ ਮੋਟਾ ਹੋਣ ਲਈ। ਆਮ ਆਦਮੀ ਜਾਂ ਹਰ ਆਦਮੀ ਜਾਂ ਹਰ ਬੱਚਾ ਇਹੋ ਚਾਹੁੰਦਾ ਵੀ ਮੈਂ ਮੋਟੇ ਤੋਂ ਪਤਲਾ ਹੋ ਜਾਵਾਂ, ਲੇਕਿਨ ਕਈ ਜਿਹੜੇ ਬੱਚੇ ਨੇ ਉਹ ਪਤਲੇ ਹੁੰਦੇ ਆ ਅਤੇ ਉਹਨੂੰ ਮੋਟਾ ਕਿਸ ਤਰ੍ਹਾਂ ਕੀਤਾ ਜਾ ਸਕਦਾ? ਉਹਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਵੀ ਇੱਕ ਕਟੋਰੀ ਜਿਹੜੀ ਆ ਉਹ ਦਹੀਂ ਦੀ ਲੈਣੀ ਹੈ ਅਤੇ ਉਹਦੇ ਵਿੱਚ ਦੋ ਚਮਚੇ ਪਾਉਣਾ ਸ਼ਹਿਦ ਅਤੇ ਉਸਦੇ ਵਿੱਚ ਦੋ ਕੇਲੇ ਪਾਉਣੇ ਆ ਗ੍ਰਾਈਂਡ ਕਰਕੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਜਦੋਂ ਮਿਕਸ ਕਰ ਲਓਗੇ, ਸੁਬਾਹ ਖਾਲੀ ਪੇਟ ਖਾਓ, ਲਗਾਤਾਰ ਦੋ ਤਿੰਨ ਮਹੀਨੇ ਖਾਓ, ਤੁਸੀਂ ਖੁਦ ਹੀ ਦੇਖੋਗੇ ਵੀ ਤੁਹਾਡਾ ਜਿਹੜਾ ਸਰੀਰ ਹੈ ਉਹ ਮੋਟਾ ਹੋਣਾ ਸ਼ੁਰੂ ਹੋ ਜਾਏਗਾ। ਇਸ ਤੋਂ ਇਲਾਵਾ ਤੁਸੀਂ ਪਰੌਂਠੇ ਜਿਹੜੇ ਨੇ ਉਹ ਖਾ ਸਕਦੇ ਹੋ, ਪਰੌਂਠੇ ਖਾਓ ਜਿੰਨੇ ਖਾ ਸਕਦੇ ਹੋ। ਬਾਕੀ ਜਿਹੜਾ ਕੇਲਾ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਵਿਟਾਮਿਨ ਬੀ ਅਤੇ ਉਹ ਦੁੱਧ ਦੇ ਵਿੱਚ ਪਾ ਕੇ, ਕੇਲਾ ਦੁੱਧ ਦੇ ਵਿੱਚ ਪਾ ਕੇ ਵੀ ਲਿਆ ਜਾ ਸਕਦਾ ਅਤੇ ਇਹ ਸੁਪਰ ਫੂਡ ਬਣ ਜਾਏਗਾ। ਬਾਕੀ ਤੁਸੀਂ ਬਦਾਮ, ਅਖਰੋਟ, ਕਿਸ਼ਮਿਸ਼, ਕਾਜੂ ਤੁਸੀਂ ਰਾਤ ਨੂੰ ਦੁੱਧ ਦੇ ਵਿੱਚ ਭਿਉਂ ਦਿਓ। ਭਿਉਣ ਤੋਂ ਬਾਅਦ ਤੁਸੀਂ ਸਵੇਰੇ ਉੱਠ ਕੇ ਉਸ ਨੂੰ ਉਬਾਲੋ, ਉਬਾਲ ਕੇ ਤੁਸੀਂ ਉਸ ਨੂੰ ਖਾਲੀ ਪੇਟ ਲਵੋ। ਤੁਸੀਂ ਦੇਖੋਗੇ ਵੀ ਇੱਕ ਤਾਂ ਟੇਸਟੀ ਹੈ ਅਤੇ ਦੂਸਰਾ ਇਹ ਸਿਹਤ ਲਈ ਬਹੁਤ ਹੀ ਵਧੀਆ ਹੈ। ਦੁੱਧ ਵਿੱਚ ਸ਼ਹਿਦ ਮਿਲਾ ਕੇ, ਗਰਮ ਗਰਮ ਦੁੱਧ ਦੇ ਵਿੱਚ ਦੋ ਚਮਚੇ ਸ਼ਹਿਦ ਮਿਲਾ ਕੇ ਤੁਸੀਂ ਖਾ ਸਕਦੇ ਹੋ, ਲੈ ਸਕਦੇ ਹੋ ਅਤੇ ਇਸ ਦਾ ਸੇਵਨ ਲਗਾਤਾਰ ਕਰੋ। ਬਾਕੀ ਸੋਇਆਬੀਨ ਨੂੰ ਰੈਗੂਲਰ, ਪ੍ਰੋਟੀਨ ਇਹਦੇ ਵਿੱਚ ਬਹੁਤ ਹੁੰਦਾ ਵਾ ਅਤੇ ਤੁਸੀਂ ਇਸ ਨੂੰ ਰੈਗੂਲਰ ਲੈਣਾ ਸ਼ੁਰੂ ਕਰ ਦਿਓ।
ਆਂਡੇ ਖਾਓ। ਆਂਡਿਆਂ ਤੋਂ ਇਲਾਵਾ ਤੁਸੀਂ ਪਰੌਂਠੇ ਜਿਹੜੇ ਆ ਉਹ ਖਾਓ, ਦੁੱਧ, ਘਿਓ, ਲੱਸੀ, ਮੱਖਣ ਤੁਸੀਂ ਖਾ ਸਕਦੇ ਹੋ ਅਤੇ ਇਸ ਨੂੰ ਤੁਸੀਂ ਲਗਾਤਾਰ ਲਓ। ਲਗਾਤਾਰ ਲੈਣ ਨਾਲ ਤੁਹਾਡੀ ਸਿਹਤ ਜਿਹੜੀ ਹੈ ਉਹ ਬਹੁਤ ਹੀ ਵਧੀਆ ਹੋ ਜਾਏਗੀ, ਤੁਸੀਂ ਮੋਟੇ ਵੀ ਹੋ ਜਾਓਗੇ। ਬਾਕੀ ਤੁਸੀਂ ਜਦੋਂ ਵੀ ਖਾਣਾ ਖਾਣਾ ਹੈ, ਖਾਣਾ ਖਾਣ ਤੋਂ ਬਾਅਦ ਪਾਣੀ ਜਿਹੜਾ ਉਹ ਇੱਕ ਘੰਟੇ ਬਾਅਦ ਪੀਣਾ ਹੈ, ਤਾਂ ਕਿ ਤੁਹਾਡਾ ਜਿਹੜਾ ਖੂਨ ਹੈ ਉਹ ਚੰਗੀ ਤਰ੍ਹਾਂ ਬਣ ਸਕੇ। ਅਤੇ ਤੁਸੀਂ ਖਾਣਾ ਜਿਹੜਾ ਹੈ ਉਹ ਜਲਦੀ ਜਲਦੀ ਨਹੀਂ ਖਾਣਾ, ਆਸਤਾ ਆਸਤਾ ਖਾਓ, ਤਾਂ ਕਿ ਤੁਹਾਡਾ ਸਰਕਲ ਜਿਹੜਾ ਖੂਨ ਬਣਦਾ ਡੇਢ ਘੰਟੇ ਦਾ, ਉਹ ਤੁਹਾਡਾ ਕਵਰ ਹੋ ਸਕੇ। ਅਤੇ ਇਸ ਤੋਂ ਇਲਾਵਾ ਤੁਸੀਂ ਕਾਲੇ ਛੋਲੇ ਭੁੱਜੇ ਹੋਏ ਗੁੜ ਦੇ ਨਾਲ ਤੁਸੀਂ ਦੁਪਹਿਰ ਦਾ ਖਾਣਾ ਜਿਹੜਾ ਇਸ ਨੂੰ ਬਣਾਓ ਅਤੇ ਤੁਸੀਂ ਦੁਪਹਿਰ ਨੂੰ ਭੁੰਨੇ ਹੋਏ ਕਾਲੇ ਛੋਲੇ ਅਤੇ ਗੁੜ ਤੁਸੀਂ ਇਸ ਨੂੰ ਜ਼ਰੂਰ ਸੇਵਨ ਕਰੋ ਅਤੇ ਦੁਪਹਿਰ ਦੀ ਬੇਸ਼ੱਕ ਰੋਟੀ ਨਾ ਖਾਓ ਅਤੇ ਨਾਲ ਤੁਸੀਂ ਦੁੱਧ ਵੀ ਪੀ ਸਕਦੇ ਹੋ। ਅਤੇ ਤੁਸੀਂ ਇਹ ਲਗਾਤਾਰ ਅਗਰ ਜੇ ਤੁਸੀਂ ਇਹ ਸੇਵਨ ਕਰਦੇ ਹੋ ਤਾਂ ਤੁਸੀਂ ਇਹ ਦੇਖਣਾ ਵੀ ਤੁਹਾਡੀ ਸਿਹਤ ਕਿੰਨੀ ਵਧੀਆ ਬਣ ਰਹੀ ਹੈ। ਬਾਕੀ ਖਾਣਾ ਖਾਣ ਤੋਂ ਬਾਅਦ ਤੁਸੀਂ ਸੈਰ ਜ਼ਰੂਰ ਕਰੋ। ਸੈਰ ਕਰਨ ਦੇ ਨਾਲ ਤੁਹਾਡੀ ਪਾਚਨ ਕਿਰਿਆ ਜਿਹੜੀ ਆ ਉਹ ਬਹੁਤ ਵਧੀਆ ਹੋ ਜਾਏਗੀ। ਅਤੇ ਘੱਟ ਤੋਂ ਘੱਟ ਖਾਣਾ ਖਾਣ ਤੋਂ ਬਾਅਦ ਇੱਕ ਹਜ਼ਾਰ ਕਦਮ ਜ਼ਰੂਰ ਚੱਲਣਾ ਚਾਹੀਦਾ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਅਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।